ਸੋ ਅੱਗੇ ਵਧਦੇ ਹਾਂ। ਗੁਰਾਇਆ ਨੇੜਲੇ ਪਿੰਡ ਅੱਟੀ ਦੇ ਗੁਰਦੁਆਰਾ ਸਿੰਘ ਸਭਾ ਵਿਖੇ ਨੇਪਾਲ ਦੇ ਇੱਕ ਵਿਅਕਤੀ ਵੱਲੋਂ ਕੀਤੀ ਸ਼ਰਮਨਾਕ ਹਰਕਤ ਤੋਂ ਬਾਅਦ ਪਿੰਡ ਵਾਸੀਆਂ ਅਤੇ ਸਿੱਖ ਸੰਗਤਾਂ ਦੇ ਹਿਰਦੇ ਵਲੂੰਧਰੇ ਗਏ ਨੇ। ਹੈੱਡ ਗ੍ਰੰਥੀ ਭਾਈ ਗੋਬਿੰਦ ਸਿੰਘ ਨੇ ਦੱਸਿਆ ਕਿ ਇੱਕ ਵਿਅਕਤੀ ਕੈਮਰੇ ਦੇ ਵਿੱਚ ਦੇਖਿਆ ਗਿਆ ਪਹਿਲਾਂ ਗੁਰਦੁਆਰਾ ਸਾਹਿਬ ਦੇ ਬਾਹਰ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਇਆ ਅਤੇ ਨਿਸ਼ਾਨ ਸਾਹਿਬ ਦੇ ਨਾਲ ਪਏ ਵਾਈਪਰ ਦੇ ਨਾਲ ਛੇੜਖਾਨੀ ਕਰਦੇ ਹੋਏ ਵਾਈਪਰ ਮਾਰੇ, ਜਿਸ ਤੋਂ ਬਾਅਦ ਉਹ ਨੰਗੇ ਸਿਰ ਅਤੇ ਜੇਬ ਦੇ ਵਿੱਚ ਬੀੜੀਆਂ ਤੰਬਾਕੂ ਪਾ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਗਿਆ। ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ ਲੱਗੇ ਜਿੰਦਰੇ ਨੂੰ ਉਤਾਰ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਸੰਗਤ ਮੌਜੂਦ ਹੋਣ ਕਰਕੇ ਉਸਨੇ ਜਿੰਦਰਾ ਹੇਠਾਂ ਸੁੱਟ ਦਿੱਤਾ, ਜਿਸ ਤੋਂ ਬਾਅਦ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਵਿਛਾਏ ਹੋਏ ਗਲੀਚੇ ਅਤੇ ਚਾਦਰਾਂ ਨੂੰ ਖਿਲਾਰਦਾ ਹੋਇਆ ਬਾਹਰ ਨਿਕਲ ਗਿਆ। ਅਰਦਾਸ ਉਪਰੰਤ ਉਹ ਬਾਹਰ ਉਸ ਵਿਅਕਤੀ ਨੂੰ ਸੰਗਤ ਦੀ ਮਦਦ ਦੇ ਨਾਲ ਫੜਨ ਦੇ ਲਈ ਆਏ ਤਾਂ ਉਸਨੇ ਬਾਲਟੀ ਦੇ ਨਾਲ ਉਹਨਾਂ ਨੂੰ ਸੰਗਤ ਨੂੰ ਡਰਾਇਆ ਅਤੇ ਉੱਥੋਂ ਦੀ ਭੱਜ ਨਿਕਲਿਆ, ਜਿਸ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਐਸਐਚਓ ਸੁਖਦੇਵ ਸਿੰਘ ਆਪਣੀ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਨੇ ਤੇ ਉਕਤ ਵਿਅਕਤੀ ਨੂੰ ਪਿੰਡ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਹੈ। ਸੋ ਵਿਅਕਤੀ ਦੀ ਪਛਾਣ ਗਣੇਸ਼ ਖੜਗਾ ਪੁੱਤਰ ਕੇਸ਼ ਬਹਾਦਰ ਵਾਸੀ ਨੇਪਾਲ, ਜੋ ਕਿ ਲੁਧਿਆਣਾ ਦੇ ਵਿੱਚ ਕੰਮ ਕਰਦਾ ਹੈ, ਉਸ ਦੇ ਵਜੋਂ ਹੋਈ ਹੈ, ਜਿਸ ਨੂੰ ਕਿ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਸ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਸੋ phillaur ਦੇ ਪਿੰਡ ਅੱਟੀ ਦੇ ਗੁਰੂ ਘਰ ਦੇ ਵਿੱਚ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ ਹੈ। ਨੌਜਵਾਨ ਜਿਹੜਾ ਕਿ ਨੇਪਾਲ ਦਾ ਰਹਿਣ ਵਾਲਾ ਸੀ, ਜਿੱਥੇ ਕਿ ਸਵੇਰ ਵੇਲੇ ਗੁਰੂ ਘਰ ਦੇ ਵਿੱਚ ਨੰਗੇ ਸਿਰ ਆਇਆ, ਉਸ ਤੋਂ ਬਾਅਦ ਕੁਝ ਇਸ ਤਰ੍ਹਾਂ ਦੀਆਂ ਹਰਕਤਾਂ ਕੀਤੀਆਂ ਗਈਆਂ ਜੋ ਕਿ ਬੇਹੱਦ ਗਲਤ ਸਨ। ਸੋ ਸੰਗਤ ਤੇ ਵੀ ਹਮਲਾ ਕਰਨ ਦੀ ਇਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਸੋ ਨੇਪਾਲ ਦਾ ਰਹਿਣ ਵਾਲਾ ਇਹ ਪ੍ਰਵਾਸੀ ਜਿਸ ਦੇ ਵੱਲੋਂ ਗੁਰੂ ਘਰ ਦੇ ਵਿੱਚ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਸਾਡੇ ਨਾਲ ਨਰਿੰਦਰ ਗੁਪਤਾ ਜੁੜ ਚੁੱਕੇ ਨੇ। ਸੋ ਨਰਿੰਦਰ, ਇਹ ਜਿਹੜੀ ਕਿ ਘਟਨਾ ਵਾਪਰੀ ਹੈ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਸੋ ਨੌਜਵਾਨ ਕਿਹਾ ਜਾ ਰਿਹਾ ਕਿ ਨੇਪਾਲ ਦਾ ਰਹਿਣ ਵਾਲਾ ਹੈ, ਤੇ ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਬਿਲਕੁਲ, ਦੇਖੋ, ਅਗਰ ਸੰਧੂ ਦੀ ਗੱਲ ਕਰੀਏ ਤੇ ਇਹ ਗੁਰਾਇਆਂ ਦੇ ਕੋਲ ਪਿੰਡ ਪੈਂਦਾ, ਅੱਟੀ ਪਿੰਡ ਪੈਂਦਾ ਵਾ, ਜਿੱਥੇ ਕਿ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਇੱਕ ਨੇਪਾਲ ਦੇ ਜਿਹੜੇ ਵਾ ਯੁਵਕ ਵੱਲੋਂ ਜਿਹੜੀ ਹੈ, ਵਿਅਕਤੀ ਵੱਲੋਂ ਜਿਹੜੀ ਹੈ ਉੱਥੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ
ਪਰ ਸਵੇਰ ਦੇ ਟਾਈਮ ਜਦੋਂ ਕਿ ਨਿਤਨੇਮ ਦਾ ਟਾਈਮ ਹੁੰਦਾ ਵਾ ਤੇ ਉੱਥੋਂ ਦੇ ਜਿਹੜੇ ਗ੍ਰੰਥੀ ਹੈਗੇ ਨੇ, ਹੈੱਡ ਗ੍ਰੰਥੀ ਜਿਹੜੇ ਨੇ, ਉਹ ਰੋਜ਼ਾਨਾ ਦੀ ਤਰ੍ਹਾਂ ਤੜਕੇ ਸਵੇਰੇ ਪੰਜ ਵਜੇ ਦੇ ਕਰੀਬ ਉੱਠ ਕੇ ਜਦੋਂ ਗੁਰਦੁਆਰਾ ਸਾਹਿਬ ਦੇ ਨਿਤਨੇਮ ਕਰਦੇ ਆ ਤੇ ਇੱਕ ਦੇਖਦੇ ਕਿ ਇੱਕ ਸ਼ੱਕੀ ਵਿਅਕਤੀ ਜਿਹੜਾ ਵਾ ਗੁਰਦੁਆਰੇ ਦੇ ਆਸ-ਪਾਸ ਜਿਹੜਾ ਵਾ ਉੱਥੇ ਘੁੰਮਦਾ ਵਾ, ਤੇ ਉਸ ਤੋਂ ਬਾਅਦ ਜਿਹੜਾ ਵਾ ਉਹ ਜਦੋਂ ਅੰਦਰ ਜਾਂਦਾ ਵਾ ਤੇ ਅੰਦਰ ਜਾ ਕੇ ਜਿਹੜਾ ਵਾ ਗੁਰਦੁਆਰੇ ਦੇ ਨਿਸ਼ਾਨ ਸਾਹਿਬ ਦੇ ਉੱਤੇ ਜਿਹੜਾ ਵਾ ਉਹ ਜਿਹੜਾ ਵਾ ਨੰਗੇ ਸਿਰ ਤੇ ਜੇਬ ਦੇ ਵਿੱਚ ਬੀੜੀਆਂ ਤੰਬਾਕੂ ਉਹਦੇ ਵਿੱਚ ਹੁੰਦਾ ਵਾ ਤੇ ਉਸ ਨੂੰ ਜਿਹੜਾ ਵਾ ਵਾਈਪਰਾਂ ਦੇ ਨਾਲ ਜਿਹੜਾ ਉਹਦੇ ਨਾਲ ਛੇੜਖਾਨੀ ਕਰਨੀ ਸ਼ੁਰੂ ਕਰ ਦਿੰਦਾ ਵਾ। ਜਿਸ ਤੋਂ ਬਾਅਦ ਜਿਹੜਾ ਵਾ ਹੈੱਡ ਗ੍ਰੰਥੀ ਨੇ ਉਸ ਦੀ ਸਾਰੀ ਜਿਹੜੀ ਹੈ ਘਟਨਾ ਨੂੰ ਜਿਹੜਾ ਸੀਸੀਟੀਵੀ ਵਿੱਚ ਜਦੋਂ ਦੇਖਿਆ ਜਾਂਦਾ ਤੇ ਉਸ ਤੋਂ ਬਾਹਰ ਆ ਕੇ ਉਸ ਵੇਲੇ ਉਸ ਨੂੰ ਜਿਹੜਾ ਵਾ ਉਹ ਕਾਬੂ ਕਰਕੇ ਕਾਬੂ ਕਰਕੇ ਜਿਹੜਾ ਵਾ ਉਸ ਨੂੰ ਉੱਥੇ ਜਿਹੜੇ ਨੇ ਬਣਾ ਲੈਂਦੇ ਨੇ। ਤੇ ਉਸ ਤੋਂ ਬਾਅਦ ਜਿਹੜਾ ਵਾ ਪੁਲਿਸ ਨੂੰ ਜਿਹੜੀ ਹੈ ਜਾਣਕਾਰੀ ਦਿੱਤੀ ਜਾਂਦੀ ਹੈ। ਪੁਲਿਸ ਟੀਮ ਜਦੋਂ ਉੱਥੇ ਪਹੁੰਚਦੀ ਹੈ ਮੌਕੇ ਤੇ ਤੇ ਉਸ ਨੂੰ ਜਿਹੜਾ ਵਾ ਗ੍ਰਿਫਤਾਰ ਕਰਕੇ ਆਪਣੇ ਨਾਲ ਲੈ ਜਾਂਦੀ ਹੈ। ਹੁਣ ਪੁਲਿਸ ਵੱਲੋਂ ਜਿਹੜੀ ਹੈ ਇਸ ਸਾਰੇ ਮਾਮਲੇ 'ਚ ਜਿਹੜੀ ਹੈ ਜਾਣਕਾਰੀ ਜਿਹੜੀ ਹੈ ਉਹਦੇ ਕੋਲ ਹਾਸਲ ਕੀਤੀ ਜਾ ਰਹੀ ਹੈ ਕਿ ਵਿਅਕਤੀ ਜਿਹੜਾ ਵਾ ਆਪਣਾ ਕਿਉਂ ਆਇਆ ਸੀ, ਕਿੱਦਾਂ ਆਇਆ ਸੀ, ਕੀ ਇਹਦਾ ਇਹਦੀ ਕੀ ਮਨਸ਼ਾ ਕੀ ਸੀ। ਲੇਕਿਨ ਪੁਲਿਸ ਵੱਲੋਂ ਜਿਹੜਾ ਵਾ ਆਪਣਾ ਕਮੇਟੀ ਮੈਂਬਰਾਂ ਦੀ ਸ਼ਿਕਾਇਤ ਦੇ ਉੱਤੇ ਦੋ ਸੌ ਅਠਾਨਵੇਂ ਦੇ ਤਹਿਤ ਜਿਹੜਾ ਵਾ ਮਾਮਲਾ ਦਰਜ ਕਰ ਲਿੱਤਾ ਗਿਆ ਵਾ ਤੇ ਵਿਅਕਤੀ ਦੀ ਪਛਾਣ ਜਿਹੜੀ ਆ ਗਣੇਸ਼ ਖੜਕਾ ਗਣੇਸ਼ ਖੰਗੜਾ ਪੁੱਤਰ ਕੇਸ਼ ਬਹਾਦਰ ਵਾਸੀ ਨੇਪਾਲ ਲੁਧਿਆਣਾ ਦੇ ਵਿੱਚ ਕੰਮ ਕਰਦਾ ਜਿਹੜਾ ਵਾ ਉਹਦੇ ਰੂਪ ਦੇ ਵਿੱਚ ਹੋਈ ਹੈ। ਹੁਣ ਇਹਦੇ ਕੋਲ ਜਿਹੜੀ ਹੈ ਪੁੱਛਗਿੱਛ ਕੀਤੀ ਜਾਏਗੀ ਔਰ ਪੁਲਿਸ ਵੱਲੋਂ ਜਿਹੜਾ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਜਿਹੜਾ ਵਾ ਹੁਣ ਰਿਮਾਂਡ ਦੇ ਉੱਤੇ ਲੈ ਕੇ ਸਾਰੀ ਪੁੱਛਗਿੱਛ ਤੋਂ ਬਾਅਦ ਜਿਹੜੇ ਨੇ ਪੁਲਿਸ ਵੱਲੋਂ ਜਿਹੜੇ ਨੇ ਖੁਲਾਸੇ ਕੀਤੇ ਜਾਣਗੇ। ਜੀ
ਸੋ ਇਸ ਦੇ ਵੱਲੋਂ ਜਿਹੜੀ ਹਰਕਤ ਕੀਤੀ ਗਈ ਹੈ, ਕੁਝ ਜਾਣਕਾਰੀ ਹੈ ਕਿ ਮਤਲਬ ਇਸ ਦੇ ਵੱਲੋਂ ਇਹ ਜਾਣਬੁੱਝ ਕੇ ਕੀਤਾ ਗਿਆ ਜਾਂ ਫਿਰ ਕੁਝ ਹੋਰ ਹੋਰ ਹੋ ਸਕਦੀ ਇਸ ਦੇ ਗੱਲ, ਜਾਂ ਫਿਰ ਇਹ ਦਿਮਾਗੀ ਉਹ ਬਿਮਾਰ ਲੱਗਦਾ ਹੈ ਵਿਅਕਤੀ?
ਪਰਮਜੀਤ, ਗੱਲ ਕਰੀਏ ਤੇ ਦਿਮਾਗੀ ਕੋਈ ਮਤਲਬ ਕਿ ਹੈ ਨਹੀਂ, ਇਹਦੇ ਵਿੱਚ ਇਦਾਂ ਦੀ ਕੋਈ ਟੈਨਸ਼ਨ ਨਹੀਂ ਪਾਈ ਗਈ ਕਿ ਦਿਮਾਗੀ ਬਿਮਾਰ ਹੈ ਜਾਂ ਮਤਲਬ ਕਿ ਇਸ ਵੇਲੇ ਜਿਹੜੀ ਹੈ ਜਿਹੜੀ ਸਾਜ਼ਿਸ਼ ਜਿਹੜੀ ਹੈ ਕੋਈ ਜਾਣਬੁੱਝ ਕੇ ਜਿਹੜੀ ਹੈ ਜੋ ਤੱਥ ਆਏ ਨੇ ਜਾਣਬੁੱਝ ਕੇ ਸਾਹਮਣੇ ਕੀਤੀ ਗਈ ਹੈ, ਉਸ ਨੂੰ ਲੈ ਕੇ ਪੁਲਿਸ ਜਿਹੜੀ ਹੈ ਹੁਣ ਇਹਦੇ ਕੋਲੋਂ ਡੂੰਘਾਈ ਦੇ ਨਾਲ ਜਿਹੜੀ ਹੈ ਪੁੱਛਗਿੱਛ ਕਰ ਰਹੀ ਹੈ। ਪੁਲਿਸ ਦੇ ਜਿਹੜੇ ਇੰਸਪੈਕਟਰ ਸੁਖਦੇਵ ਸਿੰਘ ਨਾਲ ਵੀ ਸਾਡੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਵੀ ਹੁਣ ਅਸੀਂ ਇਸ ਨੂੰ ਕੋਰਟ ਵਿੱਚ ਪੇਸ਼ ਕਰਾਂਗੇ, ਰਿਮਾਂਡ ਲਵਾਂਗੇ, ਰਿਮਾਂਡ ਤੋਂ ਬਾਅਦ ਜਿਹੜੀ ਹੈ ਡੂੰਘਾਈ ਦੇ ਨਾਲ ਇਹਦੇ ਕੋਲ ਪੁੱਛਗਿੱਛ ਕੀਤੀ ਜਾਏਗੀ ਕਿ ਇਹ ਕਿਸ ਦੀ ਸ਼ਹਿ ਉੱਤੇ ਜਿਹੜਾ ਗੁਰਦੁਆਰੇ ਵਿੱਚ ਆਇਆ ਵਾ ਔਰ ਕਿਹਦੇ ਕਹਿਣ ਦੇ ਉੱਤੇ ਜਿਹੜੀ ਹੈ ਇਹਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ
ਲੇਕਿਨ ਕੰਮੇ ਰਹਿੰਦੇ ਹੋਏ ਜਿਹੜਾ ਵਾ ਮਾਹੌਲ ਖਰਾਬ ਕਰਨ ਤੋਂ ਜਿਹੜਾ ਵਾ ਬਚਾ ਲਿੱਤਾ ਜਾਂਦਾ ਵਾ ਉਸ ਨੂੰ ਗ੍ਰਿਫਤਾਰ ਕਰਕੇ। ਔਰ ਕੋਈ ਉਸ ਦੇ ਦਿਮਾਗੀ ਜਿਹੜਾ ਨੁਕਸ ਬਾਰੇ ਪੁੱਛਿਆ ਗਿਆ ਸੀ, ਉਹਨਾਂ ਵੱਲੋਂ ਕਿਹਾ ਕਿ ਇਸ ਤਰ੍ਹਾਂ ਦੇ ਕੋਈ ਵੀ ਤੱਥ ਜਿਹੜੇ ਨੇ ਸਾਡੇ ਸਾਹਮਣੇ ਨਹੀਂ ਆਏ ਕਿ ਇਹ ਕੋਈ ਵੀ ਇਹ ਦਿਮਾਗੀ ਜਿਹੜੀ ਇਹਦੀ ਕੋਈ ਨੁਕਸ ਹੋਵੇ ਜਾਂ ਕੋਈ ਵੀ ਇਦਾਂ ਦੀ ਕੋਈ ਪ੍ਰੋਬਲਮ ਹੋਵੇ, ਇਸ ਤਰ੍ਹਾਂ ਦੀ ਕੋਈ ਚੀਜ਼ ਜਿਹੜੀ ਉਹਨਾਂ ਦੇ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਹਾਲੇ ਤੱਕ ਸਾਹਮਣੇ ਨਹੀਂ ਆਈ ਹੈਗੀ। ਔਰ ਪੁਲਿਸ ਜਿਹੜੀ ਆ ਹੁਣ ਇਹ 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 ਜਾਂਚ ਕਰ ਰਹੀ ਹੈ ਵੀ ਇਹ ਕਿਉਂ ਆਇਆ ਸੀ, ਕਿਸ ਵੱਲੋਂ ਭੇਜਿਆ ਗਿਆ ਵਾ ਸਾਰੀ ਸ਼ਰਾਰਤ ਕਰਨ ਵਾਸਤੇ।
ਜੀ
ਇਹ ਹੁਣ ਜਿਹੜੀ ਆ ਰਿਮਾਂਡ ਦੇ ਬਾਅਦ ਇਹ ਤੋਂ ਜਿਹੜੀ ਸਾਰੀ ਪੁੱਛਗਿੱਛ ਜਿਹੜੀ ਹੈ ਕੀਤੀ ਜਾਏਗੀ। ਪਰਮਜੀਤ।
ਜੀ ਨਰਿੰਦਰ, ਬਹੁਤ ਬਹੁਤ।